ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਰੀਕਾ ਦੀ, ਜਿੱਥੇ ਕਿ ਅਸੀਂ ਲਗਾਤਾਰ ਹੀ ਦਰਸ਼ਕਾਂ ਨੂੰ ਅਪਡੇਟ ਕਰ ਰਹੇ ਹਾਂ ਕਿ ਜੋ ਬਾਈਡਨ ਹੁਰੀ ਜਿਹੜੇ ਆ ਉਹ ਅੜੇ ਹੋਏ ਆ ਕਿ ਮੈਂ ਉਮੀਦਵਾਰੀ ਜਿਹੜੀ ਨਹੀਂ ਛੱਡਣੀ, ਤੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੱਲ੍ਹ ਕੀਤੀ ਆ ਇਸੇ ਕਰਕੇ ਕਿ ਮੈਂ ਜਿਹੜਾ ਆ ਉਹ ਮੈਂਟਲੀ ਤੌਰ ਦੇ ਉੱਤੇ ਪੂਰਾ ਫਿੱਟ ਆ, ਪਰ ਫਿਰ ਵੀ ਉਹ ਕੁਝ ਗਲਤੀਆਂ ਜਿਹੜੀਆਂ ਉਹ ਕਰ ਗਏ।
ਬਿਲਕੁਲ ਜੀ, ਉਮਰ ਦਾ ਤਕਾਜ਼ਾ ਔਰ ਇਸ ਵੇਲੇ ਬੜਾ ਡੈਮੋਕ੍ਰੇਟ ਜਿਹੜੇ ਨੇ ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਖਲਬਲੀ ਮੱਚੀ ਹੋਈ ਆ ਕਿ ਜੇ ਅਸੀਂ ਜੋ ਬਾਈਡਨ ਨੂੰ ਉਮੀਦਵਾਰ ਦੇ ਤੌਰ ਤੇ ਰਹਿਣ ਦਿੰਦੇ ਆ ਤੇ ਸਾਡੀ ਜਿੱਤ ਜਿਹੜੀ ਆ ਹੋਣੀ ਸੰਭਵ ਨਹੀਂ ਆ।
ਹੂੰ
ਆਪਾਂ ਅੱਗੇ ਵੀ ਗੱਲ ਕੀਤੀ ਆ, ਦੂਜੇ ਪਾਸੇ ਬਹੁਤ ਸਾਰੇ ਡੈਮੋਕ੍ਰੇਟ ਦਾ ਇਹ ਵੀ ਮੰਨਣਾ ਹੈ ਕਿ ਕਮਲਾ ਹੈਰਿਸ ਜਿਹੜੇ ਆ, ਜੇ ਉਹ ਵੀ ਖੜੇ ਹੋ ਜਾਣ ਤੇ ਇਸ ਮੌਕੇ ਉਹਨਾਂ ਦਾ ਜਿੱਤਣਾ ਸੰਭਵ ਨਹੀਂ ਆ।
ਹੂੰ
ਪਰ ਨਾਲ ਦੀ ਨਾਲ ਉਹਨਾਂ ਦੀਆਂ ਮਜਬੂਰੀਆਂ ਇਹ ਆ ਕਿ ਜੇ ਕੋਈ ਅਲਟਰਨੇਟਿਵ ਕੈਂਡੀਡੇਟ ਲੈ ਕੇ ਆਉਂਦੇ ਆ ਤੇ ਜਿਹੜਾ ਬਲੈਕ ਕਾਕਸ ਆ ਉਹਨਾਂ ਦਾ ਡੈਮੋਕ੍ਰੇਟਸ ਦਾ, ਉਹਦੇ ਵਿੱਚ ਨਾਰਾਜ਼ਗੀ ਪੈਦਾ ਹੁੰਦੀ ਆ।
ਹੂੰ ਜੀ
ਸੋ ਉਹਨਾਂ ਵਾਸਤੇ ਬੜਾ ਇਮਤਿਹਾਨ ਦਾ ਸਵਾਲ ਬਣਿਆ ਪਿਆ ਵੀ ਉਹ ਕੀ ਕਰਨ। ਇਸੇ ਕਰਕੇ ਸ਼ਾਇਦ ਉਹ ਵੇਟ ਐਂਡ ਵਾਚ ਜਿਹੜੀ ਆ ਉਹਦੀ ਨੀਤੀ ਤੇ ਅਮਲ ਕਰ ਰਹੇ ਆ।
ਜੀ।
ਕੋਈ ਬਹੁਤਾ ਵੱਡਾ ਉਹ ਐਕਸ਼ਨ ਦੀ ਗੱਲ ਨਹੀਂ, ਪਰ ਨਾਲ ਦੀ ਨਾਲ ਜੋ ਬਾਈਡਨ ਦੀ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ 'ਚ ਉਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਆ, ਇਸ ਕਰਕੇ ਉਹਨਾਂ ਨੂੰ ਆਪਣੇ ਆਪ ਪਿੱਛੇ ਹਟ ਜਾਣਾ ਚਾਹੀਦਾ, ਉਹ ਇਹ ਪ੍ਰੂਵ ਕਰਨ ਦੀ ਕੋਸ਼ਿਸ਼ ਕਰਦੇ ਜਾ ਰਹੇ ਆ।
ਹੂੰ
ਉਹ ਬਾਰ-ਬਾਰ ਕਦੀ ਪ੍ਰੈਸ ਕਾਨਫਰੰਸ ਕਰਦੇ ਆ, ਕਦੀ ਕੁਝ ਕਰਦੇ ਆ।
ਜੀ।
ਹੁਣ ਉਹਨਾਂ ਨੇ ਸਿਰਫ ਆਪਣੀ ਫਿੱਟ ਦਿਖਾਈ ਦੇਣ ਲਈ ਹੀ ਇਹ ਪੱਤਰਕਾਰਾਂ ਨਾਲ 1 ਘੰਟੇ ਤੋਂ ਲੰਬੀ ਜਿਹੜੀ ਆ ਉਹ ਗੱਲਬਾਤ ਕੀਤੀ ਆ, ਪਰ ਉਹਦੇ ਵਿੱਚ ਵੀ ਉਹ ਕਈ ਵਾਰ ਜਿਹੜੇ ਆ ਉਹ ਥਿੜਕੇ ਆ।
ਹੂੰ
ਉਹਨਾਂ ਨੇ ਆਪਣੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਆ, ਉਹਨਾਂ ਨੂੰ ਟਰੰਪ ਕਹਿ ਦਿੱਤਾ।
ਜੀ।
ਇਸੇ ਤਰ੍ਹਾਂ ਹੀ ਕੁਝ ਹੋਰ ਵੀ ਸ਼ਬਦ ਆਏ, ਜ਼ੈਲੈਂਸਕੀ ਦਾ ਨਾਂ ਲੈਣਾ ਸੀ ਤੇ ਉਹਨਾਂ ਨੂੰ ਉਹਨਾਂ ਨੇ ਪੂਤਨ ਕਹਿ ਦਿੱਤਾ। ਯਾਨੀ ਉਲਟ ਪੁਲਟ ਉਹਨਾਂ ਦੇ ਕੋਲੋਂ ਹੋਇਆ ਜਾ ਰਿਹਾ ਵਾ।
ਜੀ। ਹੂੰ
ਤੇ ਭਾਵੇਂ ਉਹਨਾਂ ਨੇ ਹੱਸ ਕੇ ਆਪਣੀ ਗਲਤੀ ਦਾ ਸੁਧਾਰ ਤੇ ਕਰ ਲਿਆ ਵੀ ਮੇਰੇ ਮੂੰਹੋਂ ਨਿਕਲ ਗਿਆ, ਪਰ ਘੱਟੋ ਘੱਟ ਉਹਨਾਂ ਦਾ ਜਿਹੜਾ ਐਬਸੈਂਸ ਆਫ ਮਾਈਂਡ ਆ ਉਹ ਕਿਤੇ ਨਜ਼ਰ ਆਉਂਦਾ।
ਹੂੰ ਜੀ। ਹੂੰ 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 ਬਿਲਕੁਲ।
ਇਹਨੂੰ ਲੈ ਕੇ ਕਹਿੰਦੇ ਆ ਕਿ ਇੱਕ ਐਕਸਪਰਟ ਨੇ ਕੈਨੇਡੀਅਨ, ਉਹਨਾਂ ਨੇ ਇੱਕ ਟੈਸਟ ਡਿਜ਼ਾਈਨ ਕੀਤਾ ਹੋਇਆ। ਉਹ ਟੈਸਟ ਜਿਹੜਾ ਹੈ ਨਾ, ਉਹ ਬੰਦੇ ਦੀ ਮਾਨਸਿਕ ਤੰਦਰੁਸਤੀ ਨੂੰ ਚੈੱਕ ਕਰਦਾ। ਉਹਦੇ 'ਚ ਕੋਈ ਸਵਾਲ ਹੁੰਦੇ, ਉਹਦੇ ਜਵਾਬ ਸਵਾਲ ਹੁੰਦੇ ਆ।
ਜੀ।
ਉਹਦੇ ਬਾਰੇ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹ ਟੈਸਟ ਦੇ ਦਿਓ ਇੱਕ ਵਾਰੀ, ਤੇ ਟਰੰਪ ਨੇ ਕਿਹਾ ਕਿ ਮੈਨੂੰ ਇਹੋ ਜਿਹਾ ਟੈਸਟ ਦੇਣ ਦੀ ਕੋਈ ਲੋੜ ਨਹੀਂ ਆ ਕਿਉਂਕਿ ਮੈਂ ਬਿਲਕੁਲ ਠੀਕ ਠਾਕ ਆ।
ਹੂੰ
ਤੇ ਟਰੰਪ ਹੀ ਕਹਿੰਦੇ ਆ ਕਿ ਮੈਂ ਤੇ ਇਹ ਟੈਸਟ 2 ਵਾਰ ਦੇ ਚੁੱਕਾ, ਮੈਨੂੰ ਨਹੀਂ ਕੋਈ ਫਰਕ ਪੈਂਦਾ। ਯਾਨੀ ਕਿ ਦੋਨੇ ਕੈਂਡੀਡੇਟ ਉਹ ਟੈਸਟ ਜਿਹੜਾ ਦੇਣੋਂ ਭੱਜਦੇ ਆ।
ਹੂੰ ਹੂੰ ਜੀ।
ਟਰੰਪ ਵੀ ਕੋਈ ਨੌਜਵਾਨ ਨਹੀਂ ਗੇ, ਉਹ ਵੀ 78 ਸਾਲ ਦੀ ਉਮਰ ਦੇ ਆ।
ਹੂੰ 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 ਜੀ।
78 ਸਾਲ ਉਮਰ ਵੀ ਕਾਫੀ ਹੁੰਦੀ ਆ। ਸਾਡੇ ਮੁਲਕਾਂ 'ਚ ਤੇ 78 ਸਾਲ ਦਾ ਬੁੱਢਾ ਮੰਜੇ ਤੇ ਪੈ ਜਾਂਦਾ।
ਜੀ ਜੀ।
ਇਹ ਵੱਖਰੀ ਗੱਲ ਹੈ ਵੀ ਇਹਨਾਂ ਮੁਲਕਾਂ ਦੇ ਵਿੱਚ ਇਹ ਲੋਕ ਤੰਦਰੁਸਤ ਆਪਣੇ ਆਪ ਨੂੰ ਕਹਿੰਦੇ ਆ, ਪਰ ਮਾਨਸਿਕ ਤੌਰ ਤੇ ਥੋੜਾ ਜਿਹਾ ਸਲੋ ਬੰਦਾ ਜਿਹੜਾ ਹੋ ਜਾਂਦਾ ਆ।
ਹੂੰ ਹੋ ਜਾਂਦਾ ਵਾ, ਬਿਲਕੁਲ।
ਸੋ ਇਹ ਹੁਣ ਬੜੀ ਗਰਮਾ ਗਰਮ ਬਹਿਸ ਚੱਲ ਰਹੀ ਆ ਕਿ ਬਾਈਡਨ ਦੇ ਲਈ ਖੜੇ ਰਹਿਣ 'ਚ ਭਲਾ ਆ ਜਾਂ ਉਹਨਾਂ ਨੂੰ ਹਟਾ ਲੈਣ 'ਚ ਭਲਾ ਆ ਜਾਂ ਉਹਨਾਂ ਥਾਂ ਕਮਲਾ ਹੈਰਿਸ ਲੈਂਦੇ ਆ।
ਹੂੰ
ਕਿਤੇ ਨਾ ਕਿਤੇ ਇਹ ਗੱਲ ਜੋ ਬਾਈਡਨ ਨੂੰ ਵੇਖਣੀ ਚਾਹੀਦੀ ਹੈ। ਦੇਸ਼ ਹਿੱਤ ਵਿੱਚ ਉਹਨਾਂ ਨੂੰ ਆਪਣੇ ਆਪ ਹੀ ਆਪਣਾ ਇਹ ਵਿਚਾਰ ਛੱਡ ਦੇਣਾ ਚਾਹੀਦਾ, ਉਹਨਾਂ ਨੂੰ ਆਰਾਮ ਕਰਨਾ ਚਾਹੀਦਾ।
ਹੂੰ ਜੀ
ਉਹਨਾਂ ਦੇ ਨਾਂ ਨਾਲ ਇੱਕ ਵਾਰੀ ਲੱਗ ਤੇ ਗਿਆ ਕਿ ਉਹ ਰਾਸ਼ਟਰਪਤੀ ਨੇ ਤੇ ਰਾਸ਼ਟਰਪਤੀ ਉਹਨਾਂ ਰਹਿਣਾ ਤਾਂ ਉਮਰ ਜਿੰਨਾ ਚਿਰ ਉਹ ਜਿੰਦਾ ਰਹੇ, ਤੇ ਉਹਨਾਂ ਨੂੰ ਇਹ ਜਿੱਦ ਜਿਹੜੀ ਆਪਣਾ ਹੱਠ ਹੈ ਉਹ ਛੱਡਣਾ ਚਾਹੀਦਾ।
ਜੀ ਹੂੰ ਜੀ ਜੀ ਬਿਲਕੁਲ। ਅਗਲੀ ਖਬਰ ਜਿਹੜੀ ਕਰਦੇ ਹਾਂ ਦਿੱਲੀ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ। ਦਿੱਲੀ ਯੂਨੀਵਰਸਿਟੀ ਨੇ ਕਾਨੂੰਨ ਦੇ ਪਾਠਕ੍ਰਮ ਦੇ ਵਿੱਚ ਮਨੁਸਮ੍ਰਿਤੀ ਨੂੰ ਜਿਹੜਾ ਆ ਉਹ ਸ਼ਾਮਲ ਕਰਨ ਤੋਂ ਕਹਿੰਦੇ ਪਿੱਛੇ ਹਟੇ ਆ।
ਹਰਿੰਦਰ, ਇਹ ਭਾਰਤ ਦੇ ਲੋਕਾਂ ਦੀ ਖੁਸ਼ਕਿਸਮਤੀ ਆ ਕਿ ਜਿਹੜੀਆਂ ਇਹ ਤਾਕਤਾਂ ਸੀ, ਫਾਸ਼ੀਵਾਦੀ ਤਾਕਤਾਂ, ਉਹਨਾਂ ਨੂੰ ਉਹ ਹੁਲਾਰਾ ਨਹੀਂ ਮਿਲਿਆ ਜਿੱਦਾਂ ਉਹ 400 ਪਾਰ ਦਾ ਨਾਅਰਾ ਲੈ ਕੇ ਆਈਆਂ ਸੀ।
ਹੂੰ ਜੀ
ਜੇਕਰ ਉਹ 400 ਪਾਰ ਦਾ ਨਾਅਰਾ ਉਹਨਾਂ ਦਾ ਕਾਮਯਾਬ ਹੋ ਜਾਂਦਾ ਤੇ ਹਿੰਦੁਸਤਾਨ ਦੀ ਤਸਵੀਰ ਸ਼ਾਇਦ ਬਦਲ ਜਾਂਦੀ।
ਹੂੰ
ਹੁਣ ਵੇਖ ਲਓ ਕਿ ਇਹ ਜਿਹੜੀ ਗੱਲ ਹੈ ਕਿਤੇ ਅੱਜੇ ਥੋੜ੍ਹੀ ਆਈ ਹੋਊਗੀ।
ਹੂੰ
ਦਿੱਲੀ ਯੂਨੀਵਰਸਿਟੀ ਦਾ ਜਿਹੜਾ ਲਾਅ ਵਿਭਾਗ ਆ, ਉਹਦੇ ਵਿੱਚ ਲਾਅ ਦੇ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਮਨੁਸਮ੍ਰਿਤੀ ਨੂੰ ਸ਼ਾਮਲ ਕੀਤੇ ਜਾਣ ਦਾ ਪ੍ਰਸਤਾਵ ਸੀਗਾ, ਕਿਉਂਕਿ ਹੁਣ ਉਹਨਾਂ ਦੀ ਹਾਲਤ ਉਹ ਨਹੀਂ ਆ, ਅੱਗੇ ਕਿਹੜਾ ਉਹ ਕਿਸੇ ਕੋਲ ਡਰਦੇ ਸੀ ਜਾਂ ਪੁੱਛ ਕੇ ਕਰਨਾ ਪੈਂਦਾ ਸੀਗਾ।
ਹੂੰ ਹੂੰ
ਹੁਣ ਜਿਹੜੇ ਵੀਸੀ ਨੇ ਜੋਗੇਸ਼ ਸਿੰਘ, ਉਹ ਦਬਾਅ ਨੂੰ ਵੇਖਦਾ ਹੋਇਆ, ਉਹਨਾਂ ਦੇ ਆਪਣਾ ਹਾਲਾਤ ਨੂੰ ਵੇਖਦਾ ਹੋਇਆ, ਉਹਨਾਂ ਨੇ ਇੱਕ ਵੀਡੀਓ ਆਪਣੀ ਰਾਹੀਂ ਸੰਦੇਸ਼ ਦਿੱਤਾ ਜੀ ਇਹ ਇੱਦਾਂ ਦਾ ਕੁਝ ਨਹੀਂ ਕਰ ਰਹੇ, ਜਦੋਂ ਕਿ ਉਹਨਾਂ ਦੀ ਵੈਬਸਾਈਟ ਤੇ ਇਹ ਗੱਲ ਪਾ ਦਿੱਤੀ ਗਈ ਸੀ ਕਿ ਮਨੁਸਮ੍ਰਿਤੀ ਜਿਹੜੀ ਆ ਉਹਨੂੰ ਅਸੀਂ ਆਪਣੇ ਸਿਲੇਬਸ 'ਚ ਐਡ ਕਰ ਰਹੇ ਹਾਂ।
ਜੀ ਜੀ ਜੀ
ਤੇ ਜੋਗੇਸ਼ ਸਿੰਘ ਕਹਿ ਰਹੇ ਆ ਕਿ ਲਾ ਫੈਕਲਟੀ 'ਚ ਇੱਕ ਪ੍ਰਸਤਾਵ ਜ਼ਰੂਰ ਆਇਆ ਸੀ, ਉਹਦੇ ਵਿੱਚ ਨਿਆਂ ਸ਼ਾਸਤਰ 1 ਦਾ ਜਿਹੜਾ ਕੋਰਸ ਆ ਉਹਦੇ ਵਿੱਚ ਕੁਝ ਤਬਦੀਲੀਆਂ ਦਾ ਸੁਝਾਅ ਦਿੱਤਾ ਸੀਗਾ।
ਹੂੰ ਹੂੰ
ਇੱਕ ਤਬਦੀਲੀ ਤੇ ਇਹ ਸੀ ਕਿ ਮੇਧਾ ਤਿਥੀ, ਰਾਜ ਤੇ ਕਾਨੂੰਨ ਦੀ ਧਾਰਨਾ, ਤੇ ਇਹਨੂੰ ਸਿਖਾਉਣ ਲਈ ਦੋ ਗ੍ਰੰਥਾਂ ਦਾ ਸੁਝਾਅ ਦਿੱਤਾ ਗਿਆ ਸੀ। ਪਹਿਲਾ ਸੀ ਮਨੁਸਮ੍ਰਿਤੀ ਤੇ ਉਹਦਾ ਮਨੁਭਾਨਸ਼ ਕੋਈ ਅੰਕ ਹੋਵੇਗਾ, ਤੇ ਦੂਜਾ ਮਨੁਸਮ੍ਰਿਤੀ ਦੀ ਟਿੱਪਣੀ।
ਹੂੰ ਹੂੰ
ਸੋ ਮਨੁਸਮ੍ਰਿਤੀ ਮੇਰੇ ਖਿਆਲ ਦੁਨੀਆ ਦੀ ਸਭ ਤੋਂ ਹੇਟਡ ਕਿਤਾਬ ਹੈ, ਉਹ ਨਿੰਦਣਯੋਗ ਕਿਤਾਬ ਹੈ ਜਿਹਦੇ ਵਿੱਚ ਮਨੁੱਖ ਨੂੰ ਮਨੁੱਖ ਨਹੀਂ, ਮਨੁੱਖ ਨੂੰ ਵਰਗਾਂ 'ਚ ਵੰਡਿਆ ਗਿਆ।
ਜੀ ਹੂੰ ਜੀ
ਕਿਸੇ ਨੂੰ ਸ਼ੂਦਰ ਬਣਾ ਦਿੱਤਾ ਗਿਆ, ਕਿਸੇ ਨੂੰ ਬ੍ਰਾਹਮਣ ਨੂੰ ਸਰਵੋਤਮ ਬਣਾ ਦਿੱਤਾ ਗਿਆ। ਇਹ ਕਿਤਾਬ ਅੱਜ ਦੇ ਯੁੱਗ ਵਿੱਚ ਜੇ ਹਿੰਦੂਤਵੀ ਲੋਕ ਇਹਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਇਸ ਫਿਲਾਸਫੀ ਨੂੰ, ਤੇ ਇਹ ਇੱਕ ਸ਼ਰਮ ਵਾਲੀ ਗੱਲ ਹੈ, ਤੇ ਇਹੋ ਜਿਹੀ ਗੱਲ ਭਾਰਤ ਵਰਗੇ ਮੁਲਕ 'ਚ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਜੇ ਇੱਦਾਂ ਧੱਕਾ ਕਰਦੇ ਤੇ ਹੁਣ ਜਿਹੜੀ ਸਥਿਤੀ ਆ ਉਹਨਾਂ ਨੂੰ ਇਹਦਾ ਕਾਫੀ ਖਮਿਆਜਾ ਭੁਗਤਣਾ ਪੈ ਸਕਦਾ ਸੀਗਾ।
ਜੀ ਹੂੰ ਜੀ। ਅਗਲੀ ਖਬਰ ਕੈਨੇਡਾ ਨਾਲ ਸੰਬੰਧਿਤ ਕਰਦੇ ਹਾਂ। ਕੈਨੇਡਾ ਦੇ ਵਿੱਚ ਇੱਕ ਬੜਾ ਦਰਦਨਾਕ ਹਾਦਸਾ ਜਿਹੜਾ ਆ ਉਹ ਵਾਪਰਿਆ ਆ ਤੇ 4 ਪੰਜਾਬੀਆਂ ਦੀ ਮੌਤ ਜਿਹੜੀ ਆ ਉਹ ਹੋਈ ਆ।
ਇਹ ਇੱਕੋ ਪਰਿਵਾਰ ਦੇ ਸੀ ਜੀ ਚਾਰੇ ਮੈਂਬਰ। ਆਪਾਂ ਕਈ ਵਾਰ ਅਕਸਰ ਹੀ ਕਰਦੇ ਆ, ਜਦੋਂ ਆਪਾਂ ਕਿਤੇ ਟ੍ਰਿਪ ਤੇ ਜਾਂਦੇ ਆ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਹਾਂ ਤੇ ਸਾਰਾ ਦਾ ਸਾਰਾ ਪਰਿਵਾਰ ਹੀ ਇੱਕ ਕਾਰ 'ਚ ਹੁੰਦੇ ਆ।
ਹੂੰ ਹੂੰ
ਅੱਜ ਕੱਲ੍ਹ ਤੇ 8-8 ਸੀਟਾਂ ਵਾਲੀਆਂ ਕਾਰਾਂ ਵੀ ਆ ਗਈਆਂ, ਨਿੱਕੇ ਬੱਚੇ ਵੀ ਨਾਲ ਹੁੰਦੇ ਆ।
ਜੀ ਹਾਂਜੀ ਹਾਂਜੀ
ਪਰ ਇਹ ਚਾਰ ਮੈਂਬਰ ਸੀਗੇ, ਇਹ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਆ। ਇਹ ਹਾਦਸਾ ਜਿਹੜਾ ਬ੍ਰਿਟਿਸ਼ ਕੋਲੰਬੀਆ 'ਚ ਹੋਇਆ, ਕਲੋਨਾ ਵੱਲ ਜਾ ਰਹੇ ਸੀਗੇ ਇਹ ਲੋਕ, ਤੇ ਇਹ ਸਾਰਾ ਪਰਿਵਾਰ ਜਿਹੜਾ ਇਹ ਰੋੜੀਕਪੁਰਾ ਪਿੰਡ ਹੈ ਕੋਈ, ਉੱਥੋਂ ਦੇ ਸੀਗੇ ਤੇ ਇਹਨਾਂ ਦਾ ਨਾਮ ਸੁਖਵੰਤ ਸਿੰਘ ਸੁੱਖ ਬਰਾੜ ਸੀਗਾ ਤੇ ਐਬਸਫੋਰਡ ਵਿੱਚ ਰਹਿੰਦੇ ਸੀ ਇਹ।
ਹੂੰ ਹੂੰ
ਤੇ ਇਹਨਾਂ ਦੀ ਪਤਨੀ ਰਜਿੰਦਰ ਕੌਰ, ਪੁੱਤਰੀ ਕਮਲ ਕੌਰ ਤੇ ਸਾਲੀ ਸ਼ਿੰਦਰ ਕੌਰ, ਇਹ ਸਾਰੇ ਇਸ ਸਮੇਂ ਗੱਡੀ 'ਚ ਸੀਗੇ ਤੇ ਉਹ ਆਪਣੇ ਕੋਈ ਮਿੱਤਰ ਸੀਗਾ ਸ਼ੇਰ ਸਿੰਘ ਨੰਬਰਦਾਰ, ਉਹਦੇ ਪਿੰਡ ਉਹਦੇ ਘਰ ਉਹਨੂੰ ਮਿਲਣ ਜਿਹੜੇ ਉਹ ਜਾ ਰਹੇ ਸੀਗੇ।
ਹੂੰ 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 ਜੀ। ਜੀ, ਬਹੁਤ ਇੱਕ ਦਰਦਨਾਕ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਅਗਲੀ ਗੱਲ ਅਸੀਂ ਨੇਪਾਲ ਦੀ ਕਰ ਲਈਏ। ਨੇਪਾਲ ਦੀਆਂ ਦੋ ਖਬਰਾਂ ਨੇ ਆਪਣੇ ਕੋਲ। ਇੱਕ ਤਾਂ ਉੱਥੇ ਬੱਸ ਜਿਹੜੀ ਆ ਉਹ ਨਦੀ ਦੇ ਵਿੱਚ ਡਿੱਗੀ ਆ ਤੇ ਇੱਕ ਉੱਥੇ ਸਰਕਾਰ ਵੀ ਜਿਹੜੀ ਡਿੱਗੀ ਆ।
ਜਿਹੜੀ ਨੇਪਾਲ ਦੇ ਵਿੱਚ ਸਰਕਾਰ ਹੈ ਜੀ, ਉਹਦਾ ਲਗਭਗ ਇਹ ਇੱਕ ਸਾਲ ਦੇ ਵਿੱਚ 8 ਵਾਰ ਉਹਨਾਂ ਨੂੰ ਇਹ ਟੈਸਟ ਸ਼ਾਇਦ ਦੇਣੇ ਪਏ ਆ।
ਹੂੰ
ਤੇ ਪ੍ਰਚੰਡ ਨਹੀਂ ਜਿਹੜੇ ਆ, ਜਿਹੜੇ ਮਾਓਵਾਦੀ ਜਾਣੇ ਜਾਂਦੇ ਆ ਤੇ ਭਾਰਤ ਚੰਡੀਗੜ੍ਹ ਪੜ੍ਹ ਕੇ ਗਏ ਹੋਏ ਆ, ਭਾਰਤ ਨਾਲ ਵੀ ਚਲੋ ਨੇਪਾਲ ਤੇ ਭਾਰਤ ਦਾ ਬਹੁਤਾ ਫਰਕ ਨਹੀਂ ਗਾ, ਹਾਲਾਂ ਨੇਪਾਲ ਜਿਹੜਾ ਉਹ ਵੀ ਆਪਣੇ ਆਪ ਨੂੰ ਹਿੰਦੂ ਸਟੇਟ ਕਹਿੰਦਾ ਆ।
ਜੀ। ਹੂੰ ਬਿਲਕੁਲ, ਪਾਸਪੋਰਟ ਦੀ ਵੀ ਜ਼ਰੂਰਤ ਨਹੀਂ ਹੈਗੀ ਜਾਣ ਦੀ।
ਤੇ ਹਾਂਜੀ, ਪੁਸ਼ਪ ਕਮਲ ਦਹਿਲ ਪ੍ਰਚੰਡ ਇਹਨਾਂ ਨੂੰ ਕਿਹਾ ਜਾਂਦਾ, ਇਹਨਾਂ ਦੀ ਸਰਕਾਰ ਡਿੱਗ ਪਈ ਆ ਤੇ ਜਿਹੜੇ ਦੂਜੇ ਆ ਪ੍ਰਧਾਨ ਮੰਤਰੀ ਬਣ ਜਾਣਗੇ।
ਹੂੰ ਹੂੰ
ਤੇ ਜਦੋਂ ਸਰਕਾਰ ਫਲੋਰ ਟੈਸਟ ਜਿਹੜੀ ਆ ਉਹ ਪਾਸ ਨਹੀਂ ਕਰ ਪਾਉਂਦੀ ਤੇ ਆਟੋਮੈਟਿਕਲੀ ਫਿਰ ਸਾਡੇ ਵਾਂਗੂ ਨਹੀਂ ਗਾ ਕਿ ਰਾਸ਼ਟਰਪਤੀ ਕੋਲ ਜਾ ਕੇ ਅਸਤੀਫਾ ਦੇਣਾ ਪੈਂਦਾ ਜਾਂ ਕੁਝ ਹੋਰ ਕਰਨਾ ਪੈਂਦਾ, ਤੇ ਉਹਦੇ ਲਈ ਇਹਨੂੰ ਆਪਣੇ ਆਪ ਹੀ ਇਹਨਾਂ ਨੂੰ ਅਸਤੀਫਾ ਸਮਝ ਲਿਆ ਜਾਂਦਾ ਆ।
ਹੂੰ ਜੀ। ਹੂੰ
ਤੇ 18 ਮਹੀਨਿਆਂ 'ਚ ਪੰਜਵੀਂ ਵਾਰ ਇਹਨੂੰ ਭਰੋਸੇ ਦਾ ਵੋਟ ਲੈਣਾ ਪਿਆ ਸਰਕਾਰ ਨੂੰ।
ਹੂੰ
ਤੇ ਇਸ ਵਾਰ 94 ਸੰਸਦ ਮੈਂਬਰਾਂ ਨੇ ਉਹਦੇ ਖਿਲਾਫ ਵੋਟ ਕੀਤੀ ਆ, 63 ਲੋਕਾਂ ਨੇ ਉਹਦੇ ਹੱਕ 'ਚ ਵੋਟ ਕੀਤੀ ਆ।
ਹੂੰ ਜੀ।
ਪਰ ਦੂਜੇ ਪਾਸੇ ਇੱਕ ਖਬਰ ਉੱਥੋਂ ਹੋਰ ਆ ਰਹੀ ਆ ਕਿ ਇੱਕ ਦੋ ਬੱਸਾਂ ਬਹੁਤ ਜ਼ਿਆਦਾ ਤੇਜ਼ ਜਿਹੜਾ ਮੀਂਹ ਜਿਹੜਾ ਵਰ ਰਿਹਾ ਵਾ ਜਿੱਦਾਂ ਆਪਣੇ ਵੀ ਪਹਾੜੀ ਇਲਾਕਿਆਂ 'ਚ, ਤੇ ਜਿਹਨੂੰ ਕਹਿ ਰਹੇ ਆ ਕਿ ਉਹ ਚਟਾਨਾਂ ਖਿਸਕ ਜਾਂਦੀਆਂ ਨੇ, ਤੇ ਦੋ ਬੱਸਾਂ ਉਹ 'ਚ ਡਿੱਗ ਪਈਆਂ ਨੇ ਤੇ 62 ਲੋਕਾਂ ਦੇ ਰੁੜ ਜਾਣ ਦਾ ਖਤਰਾ ਕਿਹਾ ਜਾ ਰਿਹਾ।
ਹੂੰ ਜੀ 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 ਲਗਾਤਾਰ Punjab 'ਚ ਵੀ ਪੈ ਰਿਹਾ। ਹੂੰ ਹੂੰ
ਅਧਿਕਾਰੀ ਕਹਿੰਦੇ ਆ ਕਿ ਬਹੁਤ ਤੇਜ਼ ਵਹਾਅ ਆ ਤੇ ਜਿਹੜੇ ਉਹਨਾਂ ਨੂੰ ਬਚਾਉਣ ਦੇ ਕੰਮ ਅਸੀਂ ਕਰ ਰਹੇ ਆ, ਪਰ ਸਾਨੂੰ ਅਜੇ ਕੋਈ ਜਿਹੜਾ ਉਹ ਲੱਭ ਨਹੀਂ ਰਿਹਾ ਜਿੰਨੀ ਤੇਜ਼ ਪਾਣੀ ਦਾ ਨਦੀ ਚੱਲ ਰਹੀ ਆ।
ਹੂੰ ਜੀ।
ਇਸ ਕਰਕੇ ਉੱਥੇ ਵੱਡਾ ਨੁਕਸਾਨ ਹੋਇਆ। ਸਾਡੇ ਮੁਲਕਾਂ 'ਚ ਇਹ ਵੀ ਆ, ਰੈਸਕਿਊ ਟੀਮਾਂ ਲੇਟ ਪਹੁੰਚਦੀਆਂ ਨੇ, ਓਨੇ ਚਿਰ ਨੂੰ ਜਿਹੜਾ ਘਟਨਾਕ੍ਰਮ ਉਹ ਕਾਰਾ ਹੋ ਚੁੱਕਾ ਹੁੰਦਾ।
ਹੂੰ ਬਿਲਕੁਲ। ਜੀ ਬਿਲਕੁਲ। ਅਗਲੀ ਗੱਲ ਕਰੀਏ ਸੰਯੁਕਤ ਕਿਸਾਨ ਮੋਰਚੇ ਦੀ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੇਂਦਰ ਖਿਲਾਫ ਮੁੜ ਐਲਾਨ ਅੰਦੋਲਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ ਜੀ।
ਇਹ ਖਬਰ ਆਪਾਂ ਕੱਲ੍ਹ ਵੀ ਕੀਤੀ ਸੀ, ਵੈਸੇ ਉਸੇ ਖਬਰ ਦਾ ਵਿਸਥਾਰ ਆ ਕਿ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ, ਜਿਹਨੇ ਅੱਗੇ 13 ਮਹੀਨੇ ਲਗਾਤਾਰ ਦਿੱਲੀ ਦੇ ਬਾਰਡਰਾਂ ਦੇ ਉੱਤੇ ਬਹਿ ਕੇ ਲੜਾਈ ਲੜੀ ਸੀਗੀ, ਉਹਨਾਂ ਨੇ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਲੈਣ ਵਾਲਾ ਜਿਹੜਾ ਕੰਮ ਸੀਗਾ, ਕਰਜ਼ਾ ਮਾਫੀ ਦੀ ਮੰਗ ਸੀਗੀ ਤੇ ਗਰੰਟੀ ਸ਼ੁਦਾ ਜਿਹੜਾ ਇਹ ਮੁੱਲ ਹੈ ਇਹਦੀ ਮਾਫੀ ਦੀ ਮੰਗ ਤੇ ਬੜੇ ਚਿਰ ਦੀ ਹੋ ਰਹੀ ਹੈ ਦੋਨਾਂ ਚੀਜ਼ਾਂ ਦੀ, ਤੇ ਫਸਲਾਂ ਦਾ ਬੀਮਾ ਕਰਨ ਦੀ ਮੰਗ, ਖੇਤ ਮਜ਼ਦੂਰਾਂ ਦੀ ਪੈਨਸ਼ਨ ਤੇ ਛੋਟੇ ਜ਼ਿਮੀਂਦਾਰਾਂ ਦੀ ਵੀ ਉਹਨਾਂ ਕਿਹਾ 10,000 ਪੈਨਸ਼ਨ, ਤੇ ਇੱਕ ਸੋਧਿਆ ਹੋਇਆ 15 ਸੂਤਰੀ ਇੱਕ ਮੰਗ ਪੱਤਰ ਆ ਜਿਹੜਾ ਉਹ ਹੁਣ ਜਾਰੀ ਕੀਤਾ ਉਹਨਾਂ ਨੇ।
ਜੀ। ਹੂੰ ਹਾਂਜੀ। ਜੀ। ਹੂੰ ਹੂੰ
ਤੇ ਇਹਨਾਂ ਮੰਗਾਂ ਨੂੰ ਲੈ ਕੇ ਉਹ ਦੁਬਾਰਾ ਆਪਣਾ ਜਿਹੜੇ ਮੈਂਬਰ ਪਾਰਲੀਮੈਂਟ ਗਏ ਆ ਉਹਨਾਂ ਨੂੰ ਅਜੇ ਫਿਲਹਾਲ ਉਹ ਆਪਣੇ ਦੇ ਰਹੇ ਆ, ਜਿਨ੍ਹਾਂ ਵਿੱਚ ਹਰਿਆਣਾ ਦੇ, ਮਹਾਰਾਸ਼ਟਰ, ਝਾਰਖੰਡ, ਜੰਮੂ ਕਸ਼ਮੀਰ ਤੇ ਜਿਹੜੀਆਂ ਇਹ ਕਮੇਟੀਆਂ ਨੇ ਸਾਰੀਆਂ ਉਹਨਾਂ ਨਾਲ ਤਾਲਮੇਲ ਹੋ ਰਿਹਾ, ਰਾਜ ਦੀਆਂ ਇਕਾਈਆਂ ਜਿਹੜੀਆਂ ਸਾਰੀਆਂ ਹੋਰ ਟ੍ਰੇਡ ਯੂਨੀਅਨ ਆ, ਤੇ ਉਹ ਅੱਗੇ ਵਰਗਾ ਜੇ ਸਰਕਾਰ ਕਿਸੇ ਗੱਲ ਤੇ ਨਹੀਂ ਆਉਂਦੀ ਤੇ ਫਿਰ ਅੱਗੇ ਵਰਗਾ ਹਮਲਾ ਮਾਰਨ ਦੀ ਜਿਹੜੀ ਉਹ ਤਿਆਰੀ ਕਰ ਰਹੇ ਆ।
ਹੂੰ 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 ਹੂੰ
ਤੇ ਟਰੈਕਟਰ ਤੇ ਮੋਟਰਸਾਈਕਲਾਂ ਦਾ ਮਾਰਚ, ਪਦ ਯਾਤਰਾ, ਮਹਾਂ ਪੰਚਾਇਤਾਂ, ਇਦਾਂ ਦੇ ਪ੍ਰੋਗਰਾਮ ਉਹਨਾਂ ਉਲੀਕੇ ਆ, ਜਿਹੜਾ ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਲਈ ਇੱਕ ਵੱਡਾ ਜਿਹੜਾ ਫੇਰ ਚੈਲੰਜ ਹੋਏਗਾ ਕਿਤੇ ਨਾ ਕਿਤੇ।
ਹੂੰ ਹੂੰ ਜੀ। ਸਿਮਰਤੀ ਇਰਾਨੀ ਹੋਰਾਂ ਨੇ ਕਹਿੰਦੇ ਆਪਣਾ ਜਿਹੜਾ ਚੋਣਾਂ ਹਾਰਨ ਤੋਂ ਬਾਅਦ ਦੇ ਵਿੱਚ ਬੰਗਲਾ ਸੀਗਾ ਸਰਕਾਰੀ, ਉਹ ਖਾਲੀ ਕਰ ਦਿੱਤਾ ਜੀ।
ਬਿਲਕੁਲ ਜੀ, ਉਹ ਲੁਟੀਅਨ ਜ਼ੋਨ ਦੇ 28 ਤੁਗਲਕ ਜਿਹੜਾ ਹੈਗੀ ਆ ਰੋਡ, ਉੱਥੇ ਉਹਨਾਂ ਦਾ ਘਰ ਸੀਗਾ। ਉਹ ਜਿੱਦਾਂ ਜਦੋਂ ਕੋਈ ਹਾਰ ਜਾਂਦਾ ਤੇ ਇੱਕ ਮਹੀਨੇ ਦੇ ਵਿੱਚ ਖਾਲੀ ਕਰਨਾ ਹੁੰਦਾ, ਉਹਨਾਂ ਨੇ ਖਾਲੀ ਕੀਤਾ। ਸਮ੍ਰਿਤੀ ਇਰਾਨੀ ਨੂੰ ਲੈ ਕੇ ਨਾ ਜਦੋਂ ਇਹ ਚੋਣ ਹਾਰੇ ਆ ਜਾਂ ਚੋਣ ਦੇ ਦੌਰਾਨ ਵੀ ਇਹਨਾਂ ਨੂੰ ਕਾਫੀ ਟਰੋਲ ਕੀਤਾ ਜਾਂਦਾ ਸੀਗਾ, ਕਿਉਂਕਿ ਇਹ ਕਾਫੀ ਜ਼ਿਆਦਾ ਜਿਹਨਾਂ ਨੂੰ ਕਹਿੰਦੇ ਨਾ ਬਦਦਿਮਾਗ ਲੀਡਰ, ਉਹਨਾਂ 'ਚ ਇੱਕ ਤਰ੍ਹਾਂ ਦੀ ਇਹਨਾਂ ਦਾ ਸੀਗਾ, ਇਹਨਾਂ ਦੀ ਭਾਸ਼ਾ ਤੇ ਇਹਨਾਂ ਦਾ ਆਪਣਾ ਇਦਾਂ ਦਾ ਸੀਗਾ ਕਿਰਦਾਰ, ਤੇ ਜਿੱਦਾਂ ਬਹੁਤ ਜ਼ਿਆਦਾ ਹਉਮੈ ਦਾ ਸ਼ਿਕਾਰ ਸੀ ਇਹ ਔਰਤ, ਇਸ ਕਰਕੇ ਲੋਕ ਇਹਨੂੰ ਬਹੁਤ ਪਸੰਦ ਨਹੀਂ ਸੀ ਕਰ ਰਹੇ।
ਹੂੰ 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 ਹੂੰ
ਇਕੱਲੇ ਉਹਨੇ ਹਲਕੇ ਵਾਲੇ ਲੋਕ ਹੀ ਨਹੀਂ, ਸਾਰੇ ਹਿੰਦੁਸਤਾਨ ਭਰ ਵਿੱਚ ਉਹਦੇ ਪਿਛਲੇ ਵਿਹਾਰ ਨੂੰ ਵੇਖ ਕੇ, ਜਿੱਦਾਂ ਪਾਰਲੀਮੈਂਟ 'ਚੋਂ ਕਰਦੀ ਰਹੀ, ਜਿਸ ਤਰੀਕੇ ਨਾਲ ਉਹ ਬੋਲਦੀ ਰਹੀ, ਜਿਸ ਤਰੀਕੇ ਦੀ ਭਾਸ਼ਾ ਦਾ ਇਸਤੇਮਾਲ ਕਰਦੀ ਰਹੀ, ਇਹਨਾਂ ਲੋਕਾਂ ਨੂੰ ਵੀ ਸਬਕ ਸਿੱਖਣਾ ਚਾਹੀਦਾ ਹੈ ਕਿ ਇਹ ਲੋਕ ਸਿਰਫ ਟੂਲ ਹੁੰਦੇ ਆ ਕਿਸੇ ਸਮੇਂ ਦੇ, ਜਦੋਂ ਇਹਨਾਂ ਦਾ ਸਮਾਂ ਲੰਘ ਜਾਂਦਾ ਇਹਨਾਂ ਨੂੰ ਡਸਟਬਿਨ ਸੁੱਟ ਦਿੱਤਾ ਜਾਂਦਾ।
ਹੂੰ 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 ਜੀ ਜੀ। ਹੂੰ
ਤੇ ਉਹਦਾ ਹੁਣ ਬਹੁਤ ਜ਼ਿਆਦਾ ਟਰੋਲ ਹੋ ਰਹੀ ਸੀ ਇਲੈਕਸ਼ਨ ਹਾਰਨ ਕਰਕੇ ਵੀ, ਹੁਣ ਘਰ ਖਾਲੀ ਕਰਨ ਕਰਕੇ ਵੀ।
ਹੂੰ ਹੂੰ ਜੀ।
ਪਰ ਦੂਜੇ ਪਾਸੇ ਰਾਹੁਲ ਗਾਂਧੀ ਹੋਰਾਂ ਨੇ ਬੜਾ ਇੱਕ ਦਾਰਸ਼ਨਿਕ ਜਿਹਾ ਉਹਨਾਂ ਦਾ ਬਿਆਨ ਆਇਆ।
ਬਿਲਕੁਲ।
ਉਹਨਾਂ ਨੇ ਆਪਣੇ ਆਪ ਨੂੰ ਇੱਕ ਬੜੇ ਯੋਗ ਲੀਡਰ ਦੇ ਤੌਰ ਤੇ ਜਗ੍ਹਾ ਜਗ੍ਹਾ ਸਾਬਤ ਕੀਤਾ। ਉਹਨਾਂ ਨੇ ਹੁਣ ਐਕਸ ਦੇ ਉੱਤੇ ਲਿਖਿਆ, ਆਪਣੇ ਜਿਹੜਾ ਪਲੇਟਫਾਰਮ ਆ, ਉਹ 'ਚ ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਜਾਂ ਕਿਸੇ ਲੀਡਰ ਨੂੰ ਇਦਾਂ ਬੇਇੱਜ਼ਤ ਕਰਨਾ ਠੀਕ ਨਹੀਂ ਆ।
ਹੂੰ
ਕਿਸੇ ਨੂੰ ਅਪਮਾਨਿਤ ਕਰਦੇ ਹੋ ਤੇ ਤੁਹਾਡੀ ਆਪਣੀ ਕਮਜ਼ੋਰੀ ਆ, ਤਾਕਤ ਨਹੀਂ ਹੁੰਦੀ।
ਹੂੰ
ਉਹਨਾਂ ਲਿਖਿਆ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹ ਸਮ੍ਰਿਤੀ ਇਰਾਨੀ ਤੇ ਹੋਰ ਵੀ ਕਿਸੇ ਨੇਤਾ ਦੇ ਪ੍ਰਤੀ ਅਪਮਾਨਜਨਕ ਭਾਸ਼ਾ ਤੇ ਵਿਹਾਰ ਜਿਹੜਾ ਉਹ ਨਾ ਕਰਨ ਇਹੋ ਜਿਹਾ, ਮਤਲਬ ਉਹਨਾਂ ਦੇ ਹੱਕ 'ਚ ਖੜੇ ਹੋਏ ਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਆ, ਹਾਲਾਂਕਿ ਉਹਨਾਂ ਦੇ ਧੁਰ ਵਿਰੋਧੀ ਉਹ ਆ ਤੇ ਰਾਹੁਲ ਗਾਂਧੀ ਬਾਰੇ ਬਹੁਤ ਭੱਦੇ ਉਹ ਵਿਚਾਰ ਦਿੰਦੀ ਰਹੀ ਆ, ਪਰ ਰਾਹੁਲ ਗਾਂਧੀ ਨੇ ਇੱਕ ਸੁਲਝੇ ਹੋਏ ਸਿਆਸਤਦਾਨ ਦਾ ਸਬੂਤ ਦਿੰਦਿਆਂ ਕਿਹਾ ਕਿ ਲੋਕਾਂ ਨੂੰ ਕਿਹਾ, ਕਾਂਗਰਸ ਦੇ ਪੱਖੀ ਜਿਹੜੇ ਲੋਕ ਉਹਨਾਂ ਨੂੰ ਵੀ ਕਿਹਾ ਕਿ ਉਹਨਾਂ ਨੂੰ ਟਰੋਲ ਨਾ ਕਰੋ।
ਹੂੰ ਹੂੰ ਜੀ। ਹੂੰ ਜੀ, ਬਿਲਕੁਲ। ਸਿਆਸਤ ਦੇ ਵਿੱਚ ਲੰਬੀ ਰੇਸ ਦਾ ਘੋੜਾ ਜਿਹੜਾ ਬਣਨਾ, ਉਹ ਵੀ ਇਸੇ ਚੀਜ਼ ਨੂੰ ਦਰਸਾਉਂਦਾ ਉਹਨਾਂ ਦੇ ਬਿਆਨਾਂ ਤੋਂ ਕਿ ਕੌਣ।
ਬਿਲਕੁਲ।
ਅਗਲੀ ਗੱਲ ਕਰੀਏ, ਭਾਰਤ ਸਰਕਾਰ ਨੇ 25 ਜੂਨ ਨੂੰ ਸੰਵਿਧਾਨ ਹੱਤਿਆ ਦਿਵਸ ਵਜੋਂ ਮਨਾਉਣ ਦਾ ਐਲਾਨ ਕਰ ਦਿੱਤਾ ਜੀ।
ਇਹ ਜਿਸ ਤਰੀਕੇ ਨਾਲ ਇਸ ਇਲੈਕਸ਼ਨ ਦੇ ਵਿੱਚ
ਇਹ ਸਿਆਸਤ ਤੋਂ ਪ੍ਰਭਾਵਿਤ ਲੱਗਦਾ ਜੀ।
ਉਹ ਤੇ ਹੈ, ਜਿੱਦਾਂ ਆਪੋਜੀਸ਼ਨ ਪਾਰਟੀਆਂ ਨੇ ਇਹ ਮੁੱਦਾ ਲੈ ਕੇ ਆਏ ਸੀ ਕਿ ਜੇ ਮੋਦੀ ਸਰਕਾਰ ਦੁਬਾਰਾ ਆਉਂਦੀ ਤੇ ਸੰਵਿਧਾਨ ਖਤਮ ਹੋ ਜਾਊਗਾ ਬਾਬਾ ਸਾਹਿਬ ਅੰਬੇਦਕਰ ਵਾਲਾ।
ਹੂੰ ਹੂੰ
ਹੁਣ ਇਹ ਕਿਉਂਕਿ ਉਸ ਹੈਸੀਅਤ 'ਚ ਰਹੇ ਨਹੀਂ, ਜਿੱਦਾਂ ਆਪਾਂ ਹੁਣੇ ਗੱਲ ਕਰਕੇ ਹਟੇ ਆ ਮਨੂ ਸਮ੍ਰਿਤੀ ਵਾਲੀ, ਕਿ ਉਹ ਨਹੀਂ ਕਰ ਸਕਦੇ, ਇਹਨਾਂ ਦੀ ਤਾਕਤ ਓਨੀ ਨਹੀਂ ਆ ਕਿ ਉਹ ਮਨਮਾਨੀਆਂ ਕਰ ਸਕਣ।
ਹੂੰ ਹੂੰ
ਪਰ ਉਹ ਕਿਉਂਕਿ ਉਹ ਦੂਜੇ ਨੂੰ ਨੀਵਾਂ ਦਿਖਾਉਣਾ ਹੁੰਦਾ, ਉਹ ਬਾਰ-ਬਾਰ ਜਿਹੜੀ 25 ਜੂਨ ਵਾਲਾ ਦਿਨ ਆ, ਜਦੋਂ 1975 ਦੇ ਵਿੱਚ ਐਮਰਜੈਂਸੀ ਲਾਈ ਗਈ ਸੀ, ਉਹਦੇ ਲਈ ਅਮਿਤ ਸ਼ਾਹ ਦਾ ਬਿਆਨ ਆ ਰਿਹਾ ਕਿ ਉਸ ਦਿਨ ਨੂੰ ਅਸੀਂ ਜਿਹੜਾ ਵਾ ਸੰਵਿਧਾਨ ਹੱਤਿਆ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ, ਕਿਉਂਕਿ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਕਿ ਹੱਤਿਆ ਬੀਜੇਪੀ ਕਰੇਗੀ, ਹੁਣ ਇਹ ਉਲਟਾ ਉਹਨਾਂ ਦੇ ਉੱਤੇ ਕਰਕੇ ਆਪਣਾ ਜਿਹੜਾ ਬਚਾਅ ਕਿਤੇ ਨਾ ਬਚਾਅ ਦੀ ਮੁਦਰਾ 'ਚ ਨੇ ਇਹ, ਬੇਸ਼ੱਕ ਜੋ ਮਰਜ਼ੀ ਕਹਿਣ, ਪਰ ਆਪਣੇ ਆਪ ਨੂੰ ਇਹ ਬਚਾਉਣ ਦੀ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਉਭਾਰ ਰਿਹਾ ਕਿ ਅਸੀਂ ਇਕੱਲੇ ਹੀ ਸੰਵਿਧਾਨ ਦੇ ਜਿਹੜੇ ਕਾਤਲ ਨਹੀਂ ਆ, ਇਹ ਤੋਂ ਪਹਿਲਾਂ ਕਾਂਗਰਸੀ ਵੀ ਇਸ ਤਰ੍ਹਾਂ ਦੇ ਹੀ ਰਹੇ ਆ, ਉਹ ਇਹ ਦੱਸਣਾ ਚਾਹੁੰਦੇ ਆ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ ਬਿਲਕੁਲ। ਸੁਪਰੀਮ ਕੋਰਟ ਨੇ ਕਈ ਮਹੀਨਿਆਂ ਤੋਂ ਹਾਈਵੇ ਤੇ ਬੈਰੀਕੇਡ ਲਗਾਉਣ ਤੇ ਹਰਿਆਣਾ ਸਰਕਾਰ ਦੀ ਖਿਚਾਈ ਕੀਤੀ।
ਅਜੇ 2 ਦਿਨ ਪਹਿਲਾਂ ਹੀ ਖਬਰ ਆਈ ਸੀ ਕਿ Punjab ਹਰਿਆਣਾ ਹਾਈ ਕੋਰਟ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਬੈਰੀਕੇਡ ਉਠਾਉਣ ਲਈ ਕਿਹਾ ਸੀਗਾ। ਹਰਿਆਣਾ ਸਰਕਾਰ ਜਿੱਥੇ ਆ ਉਹ ਕਹਿ ਰਹੀ ਸੀ ਕਿ ਅਸੀਂ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਕਰਾਂਗੇ, ਉਹਨੂੰ ਮਾਨਤਾ ਦਿੰਨੇ ਆ, ਅਸੀਂ ਕਰਾਂਗੇ। ਨਾਲ ਹੀ ਉਹਨਾਂ ਦੇ ਮੂਲ ਚੰਦ ਨਾਂ ਦੇ ਇੱਕ ਮੰਤਰੀ ਦਾ ਬਿਆਨ ਆਇਆ ਸੀ, ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਦਿੱਲੀ ਚੱਲ ਜਾਓਗੇ, ਇਹਦਾ ਮਤਲਬ ਉਹਨਾਂ ਨੇ ਅਜੇ ਵੀ ਅਸੀਂ ਹਿੰਡ ਤੇ ਅੜੇ ਹੋਏ ਕਿ ਅਸੀਂ ਤੁਹਾਨੂੰ ਦਿੱਲੀ ਨਹੀਂ ਜਾਣ ਦੇਵਾਂਗੇ। ਤੇ ਉਹਦੀ ਇਹਨਾਂ ਨੇ ਕੀ ਕੀਤਾ ਕਿ ਸੁਪਰੀਮ ਕੋਰਟ 'ਚ ਲੈ ਗਏ ਕਿ ਇਹ ਗਲਤ ਫੈਸਲਾ ਆ। ਸੁਪਰੀਮ ਕੋਰਟ 'ਚ ਉਹਨਾਂ ਨੂੰ ਚੰਗੀਆਂ ਝਾੜਾਂ ਪਈਆਂ ਨੇ ਤੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਤੁਸੀਂ ਜਿਹੜਾ ਹੈ ਇਹ ਆਪਣਾ ਬੈਰੀਗੇਟ ਨੇ ਇਹਨੂੰ ਇਮੀਡੀਏਟਲੀ ਇੱਥੋਂ ਪੁੱਟੋ ਤੇ ਜਿਹੜੇ ਜੇ ਕਿਸਾਨ ਜਾਣਾ ਚਾਹੁੰਦੇ ਦਿੱਲੀ ਤੇ ਜਾਣ ਦਿਓ ਉਹਨਾਂ ਨੂੰ, ਤੁਸੀਂ ਰੋਕਣ ਵਾਲੇ ਕੌਣ ਹੁੰਦੇ ਆ? ਉਹਨਾਂ ਨੇ ਇੱਥੋਂ ਤੱਕ ਕਿਹਾ ਆ ਕਿ ਜਿਹੜੇ ਕਿਸਾਨ ਨੇ ਉਹ ਦੇਸ਼ ਦੇ ਨਾਗਰਿਕ ਆ, ਭਾਰਤ ਦੇ ਨਾਗਰਿਕ ਆ, ਉਹਨਾਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਆ। ਤੇ ਹਰਿਆਣਾ ਹਾਈ ਕੋਰਟ, ਹਰਿਆਣਾ ਸਰਕਾਰ ਕੌਣ ਹੁੰਦੀ ਹੈ ਉਹਨਾਂ ਦੇ ਰਸਤੇ ਰੋਕਣ ਵਾਲੀ? ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਵੀ ਇਹ ਰਾਹ ਰੋਕੋ? ਉਹਨਾਂ ਲੋਕਾਂ ਨੂੰ ਜਿਹੜੇ ਐਜੀਟੇਸ਼ਨ ਕੋਈ ਕਰ ਰਹੇ ਉਹਨਾਂ ਨੂੰ ਕਿਤੇ ਵੀ ਭਾਰਤ ਵਿੱਚ ਜਾਣ ਦਾ ਅਧਿਕਾਰ ਆ। ਕਾਫੀ ਸਾਰੀ ਝਾੜ ਪਈ ਹੈ ਜੀ ਉਹਨਾਂ ਨੂੰ ਤੇ ਮੇਰਾ ਖਿਆਲ ਹੈ ਕਿ ਹੁਣ ਮਜਬੂਰੀ ਵਾਸਤੇ ਉਹਨਾਂ ਨੂੰ ਰਾਹ ਖੋਲ੍ਹਣਾ ਪਏਗਾ।
ਜੀ। ਸੁਪਰੀਮ ਕੋਰਟ ਨੇ ਦਿੱਲੀ ਆਬਕਾਰੀ ਨੀਤੀ ਮਾਮਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਅੰਤਰਿਮ ਜ਼ਮਾਨਤ ਜਿਹੜੀ ਆ ਉਹ ਦੇ ਦਿੱਤੀ ਆ।
ਬਿਲਕੁਲ ਜੀ, ਉਹਨਾਂ ਨੇ ਕਿਹਾ ਕਿ ਜਿਹੜੀਆਂ ਸ਼ਰਤਾਂ ਤੇ ਇਲੈਕਸ਼ਨ ਦੇ ਡਿਊਰੇਸ਼ਨ ਦੇ ਦੌਰਾਨ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਸੀ, ਉਹ ਸ਼ਰਤਾਂ ਉਸੇ ਤਰ੍ਹਾਂ ਹੀ ਰਹਿਣਗੀਆਂ। ਪਰ ਨਾਲ ਦੀ ਨਾਲ ਇਹ ਵੀ ਖਬਰ ਆ ਰਹੀ ਆ ਕਿ ਇਹ ਈਡੀ ਵਾਲੇ ਕੇਸ 'ਚ ਉਹਨਾਂ ਨੂੰ ਜ਼ਮਾਨਤ ਮਿਲੀ ਆ, ਜੇ ਸੀਬੀਆਈ ਵਾਲਾ ਕੇਸ ਜਿਹੜਾ ਉਹ ਚੱਲਦਾ, ਉਹਨਾਂ ਦੇ ਬਾਹਰ ਆਉਣ ਦੀ ਸੰਭਾਵਨਾ ਨਹੀਂ ਆ। ਅਜੇ ਉਹ ਰਹਿਣਗੇ ਜੇਲ੍ਹ 'ਚ, ਪਰ ਉਹਨਾਂ ਨੂੰ ਕੁਝ ਰਾਹਤ ਮੰਨਣੀ ਚਾਹੀਦੀ ਆ ਕਿ ਜੇ ਈਡੀ 'ਚੋਂ ਮਿਲ ਗਈ ਤਾਂ ਹੋ ਸਕਦਾ ਸੀਬੀਆਈ 'ਚੋਂ ਵੀ ਉਹਨਾਂ ਨੂੰ ਜ਼ਮਾਨਤ ਮਿਲ ਜੇ। ਜਿੱਥੇ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੇ ਇਹ ਜ਼ਮਾਨਤ ਨੂੰ ਸੱਚਾਈ ਦੀ ਜਿੱਤ ਦੱਸਿਆ, ਉੱਥੇ ਹੀ ਭਾਰਤੀ ਜਨਤਾ ਪਾਰਟੀ ਵਾਲੇ ਕਹਿ ਰਹੇ ਆ ਕਿ ਜ਼ਮਾਨਤ ਦਾ ਮਤਲਬ ਬਰੀ ਹੋਣਾ ਥੋੜਾ ਹੁੰਦਾ, ਇਹਦਾ ਮਤਲਬ ਇਹ ਥੋੜਾ ਕਿ ਉਹਨਾਂ ਨੇ ਕਰਪਸ਼ਨ ਨਹੀਂ ਕੀਤੀ ਜਾਂ ਉਹਨਾਂ ਨੇ ਕੁਝ ਹੋਰ ਨਹੀਂ ਕੀਤਾ। ਸੋ ਅਜੇ ਇਹ ਜਿਹੜੀ ਆ ਸਿਆਸੀ ਆਤਿਸ਼ਬਾਜ਼ੀ ਉਹ ਚੱਲਦੀ ਰਹੂਗੀ। ਤੇ ਦਿੱਲੀ ਦੀ ਜਿਹੜੀ ਮੰਤਰੀ ਆਤਿਸ਼ੀ ਆ ਉਹ ਅੱਜਕੱਲ ਕਾਫੀ ਐਕਟਿਵ ਨੇ। ਉਹ ਕਹਿੰਦੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਪਤਾ ਸੀ ਕਿ ਅਰਵਿੰਦ ਕੇਜਰੀਵਾਲ ਜਿਹੜਾ ਆ ਉਹਨੂੰ ਥਰਡੀ ਕੋਰਟ ਤੋਂ ਜ਼ਮਾਨਤ ਮਿਲ ਗਈ ਆ, ਫਿਰ ਉਹ ਉਹਨਾਂ ਨੂੰ ਸੁਪਰੀਮ ਕੋਰਟ ਚੋਂ ਵੀ ਮਿਲ ਜਾਣੀ ਆ। ਇਸੇ ਲਈ ਉਹਨਾਂ ਨੇ ਇੱਕ ਹੋਰ ਸਾਜ਼ਿਸ਼ ਰਚ ਲਈ ਸੀ ਕਿ ਜਦੋਂ ਉਹਨਾਂ ਨੂੰ ਹੇਠਲੀ ਅਦਾਲਤ ਚੋਂ ਜ਼ਮਾਨਤ ਮਿਲੀ, ਉਸੇ ਵੇਲੇ ਉਹਨਾਂ ਨੇ ਸੀਬੀਆਈ ਦਾ ਕੇਸ ਜਿਹੜਾ ਉਹਨਾਂ ਤੇ ਰਜਿਸਟਰ ਕਰਾ ਲਿਆ। ਉਹਨਾਂ ਕਿਹਾ ਇਹ ਸਾਜ਼ਿਸ਼ ਆ ਉਹਨਾਂ ਨੂੰ ਅੰਦਰ ਰੱਖਣ ਦੀ। ਤੇ ਦੂਜੇ ਪਾਸੇ ਬੀਜੇਪੀ ਵਾਲੇ ਅਜੇ ਵੀ ਇਸ ਗੱਲ ਤੇ ਖੜੇ ਆ ਕਿ ਉਹ ਬਰੀ ਨਹੀਂ ਹੋਏ, ਉਹ ਦੋਸ਼ੀ ਆ, ਉਹਨਾਂ ਨੂੰ ਅਜੇ ਕੇਸ ਚੱਲਣਾ ਹੈ, ਅੱਗੇ ਪਤਾ ਲੱਗੇਗਾ, ਪਰ ਅਜੇ ਜੇਲ੍ਹ 'ਚ ਰਹਿਣਗੇ ਉਹ।
ਜੀ, ਅਗਲੀ ਖਬਰ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਦਾ ਭਰਾ ਕਹਿੰਦੇ ਡਰੱਗ ਸਣੇ ਗ੍ਰਿਫਤਾਰ ਹੋਇਆ ਹੈ ਜੀ, ਤੇ ਪਰ ਪਿਤਾ ਨੇ ਜਿਹੜਾ ਆ ਉਹ ਕੁਝ ਗੱਲਾਂ ਕਹੀਆਂ ਨੇ।
ਉਹਨਾਂ ਨੇ ਕਿਹਾ ਜੀ ਇਹ ਸਿੱਖਾਂ ਖਿਲਾਫ ਸਾਜ਼ਿਸ਼ ਆ ਤੇ ਉਹਨਾਂ ਦਾ ਭਰਾ ਹੈ ਜੀ ਹਰਪ੍ਰੀਤ ਸਿੰਘ ਉਹ ਵੀ ਪਹਿਲਾਂ ਦੁਬਈ ਰਿਹਾ ਉਹਨੂੰ ਫਿਲੌਰ ਦੇ ਨੇੜੇ ਕਿਤੋਂ ਫੜਿਆ ਤੇ ਵੈਸੇ ਤੇ ਸਾਰਾ 4 ਗ੍ਰਾਮ ਹੀ ਦੱਸਿਆ ਜਾ ਰਿਹਾ ਜਿਹੜਾ ਨਸ਼ਾ ਆ ਉਹਦੇ ਕੋਲੋਂ ਬਰਾਮਦ ਕੀਤਾ।
ਜੀ, ਜੀ,
ਉਹ ਜਿੱਦਾਂ ਪੁਲਿਸ ਕਹਾਣੀ ਸਟੋਰੀ ਬਣਾਉਂਦੀ ਹੈ, ਪੋਸੀਬਲ ਹੈ ਕਿ ਉਹਦੇ ਫਾਦਰ ਜਿਹੜੇ ਕਹਿ ਰਹੇ ਉਹ ਠੀਕ ਹੋਣ। ਉਹਨਾਂ ਨੇ ਕਿਹਾ ਕਿ ਜਦੋਂ ਅੰਮ੍ਰਿਤਪਾਲ ਤਾਂ ਨਸ਼ਿਆਂ ਦੇ ਖਿਲਾਫ ਸਾਰੀ ਮੁਹਿੰਮ ਚਲਾਉਂਦਾ ਰਿਹਾ, ਤੇ ਸਾਡੇ ਪਰਿਵਾਰ ਤੇ ਕੋਈ ਨਸ਼ਾ ਕਰਦਾ ਹੀ ਨਹੀਂ। ਪਰ ਪੁਲਿਸ ਕਹਿੰਦੀ ਅਸੀਂ ਉਹਨਾਂ ਦਾ ਡੋਪ ਟੈਸਟ ਵੀ ਕਰਾ ਲਿਆ ਬਾਅਦ ਚ, ਉਹਦੇ ਵਿੱਚ ਵੀ ਸਾਬਤ ਹੋ ਗਿਆ ਕਿ ਇਹ ਪੋਜ਼ਿਟਿਵ ਆ ਤੇ ਨਸ਼ਾ ਕਰਦਾ ਆ। ਤੇ ਨਾਲ ਦੀ ਨਾਲ ਹੀ ਉਹ ਕਹਿੰਦੇ ਆ ਕਿ ਅਸੀਂ ਕਹਿੰਦੇ ਨੈਸ਼ਨਲ ਹਾਈਵੇ ਤੇ ਪੈਟਰੋਲਿੰਗ ਕਰਦੇ ਆ, ਵੇਖਿਆ ਕਿ ਇੱਕ ਗੱਡੀ ਜਿਹੜੀ ਆ ਕਰੇਟਾ, ਉਹ ਖੜੀ ਆ ਤੇ ਸ਼ੀਸ਼ੇ ਕਾਲੇ ਸੀਗੇ, ਤੇ ਅਸੀਂ ਅਚਾਨਕ ਹੀ ਉਹਦੀ ਚੈੱਕ ਕੀਤੀ ਤੇ ਉਹਦੇ ਵਿੱਚ ਦੋ ਵਿਅਕਤੀ ਬੈਠੇ ਸੀ, ਇੱਕ ਹਰਪ੍ਰੀਤ ਤੇ ਇੱਕ ਲਵਪ੍ਰੀਤ। ਤੇ ਤਲਾਸ਼ੀ ਲੈਣ ਤੇ ਉਹਨਾਂ ਕੋਲੋਂ ਸਾਨੂੰ 4 ਗ੍ਰਾਮ ਜਿਹੜੀ ਆ ਆਈਸ ਡਰੱਗ ਬਰਾਮਦ ਹੋਈ ਆ। ਤੇ ਇਹ ਤੋਂ ਮਗਰੋਂ ਦੋਵਾਂ ਦਾ ਡੋਪ ਟੈਸਟ ਵੀ ਕਰਾਇਆ, ਜਿਹੜਾ ਪੋਜ਼ਿਟਿਵ ਆਇਆ, ਉਹਨਾਂ ਪਹਿਲਾਂ ਨਸ਼ਾ ਕੀਤਾ ਹੋਇਆ ਸੀ। ਤੇ ਪੁਲਿਸ ਨੇ ਲੁਧਿਆਣਾ ਦੇ ਰਹਿਣ ਵਾਲੇ ਇੱਕ ਬੰਦਾ ਸੰਦੀਪ ਅਰੋੜਾ, ਉਹਨੂੰ ਵੀ ਫੜਿਆ ਜਿਹਦੇ ਕੋਲ ਨਸ਼ਾ ਲੈ ਕੇ ਆਏ ਸੀਗੇ। ਤੇ ਇਹਨਾਂ ਨੇ 10,000 ਦੀ ਪੇਟੀਐਮ ਦੇ ਰਾਹੀਂ ਪੇਮੈਂਟ ਵੀ ਕੀਤੀ ਸੀ। ਸਾਰੇ ਸਬੂਤ ਜਿਹੜੇ ਆ ਪੁਲਿਸ ਉਹ ਦੱਸ ਰਹੀ ਆ। ਤੇ ਪਰ ਉਹਦੇ ਪਿਤਾ ਜੀ ਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਆ ਸਿੱਖਾਂ ਦੇ ਖਿਲਾਫ, ਜਾਣ ਬੁੱਝ ਕੇ ਉਹਨੂੰ ਫਸਾਇਆ ਜਾ ਰਿਹਾ। ਤੇ ਮਤਲਬ ਇਹ ਹੁੰਦਾ ਹੀ ਆ, ਇਹ ਤੇ ਹੁਣ ਕੋਰਟ 'ਚ ਜਾ ਕੇ ਪਤਾ ਲੱਗੂਗਾ ਇਹਦੇ ਪਿੱਛੇ ਕੀ ਆ। ਇਹ ਉਹਨਾਂ ਨੇ ਕਿਹਾ ਕਿ ਬੜੀ ਘਟੀਆ ਹਰਕਤ ਆ, ਇਹ ਸਿਆਸੀ ਤੌਰ ਤੇ ਬਦਲਾਖੋਰੀ ਆ। ਉਹਨਾਂ ਨੇ ਕਿਹਾ ਵੀ ਝੂਠਾ ਕੇਸ ਜਿੱਦਾਂ ਕਰਦੀ ਆ ਦਰਜ, ਸਾਰੀ ਦੁਨੀਆ ਨੂੰ ਪਤਾ, ਪਰ ਇਹ ਸਿੱਖਾਂ ਨੂੰ ਬਦਨਾਮ ਕਰਨ ਲਈ ਸਾਰਾ ਕੁਝ ਕੀਤਾ ਜਾ ਰਿਹਾ।
ਸਵਾਤੀ ਮਾਲੀਵਾਲ ਕੁੱਟਮਾਰ ਮਾਮਲੇ ਦੇ ਵਿੱਚ ਗੱਲ ਕਰੀਏ ਤਾਂ ਹਾਈ ਕੋਰਟ ਦੇ ਵੱਲੋਂ ਵਿਭਵ ਕੁਮਾਰ ਨੂੰ ਜਿਹੜੀ ਆ ਉਹ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ।
ਇਹ ਜਸਟਿਸ ਅਨੂਪ ਕੁਮਾਰ ਮਹਿੰਦੀ ਰੱਤਾ ਦੀ ਅਦਾਲਤ 'ਚ ਇਹਨਾਂ ਦਾ ਕੇਸ ਚੱਲ ਰਿਹਾ ਜੀ। ਉਹਨਾਂ ਨੇ ਉਹਨਾਂ ਦੀ ਪਟੀਸ਼ਨ ਜਿਹੜੀ ਹੈ ਖਾਰਜ ਕਰ ਦਿੱਤੀ ਆ। ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਤਾਂ ਇਹ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਆ, ਸਬੂਤਾਂ ਨਾਲ ਛੇੜਛਾੜ ਕਰ ਸਕਦੇ ਆ, ਤੇ ਨਾ ਹੀ ਕੋਈ ਇਹੋ ਜਿਹਾ ਆਧਾਰ ਹੈਗਾ ਕਿ ਜਿਹਦੇ ਕਰਕੇ ਇਹਨਾਂ ਨੂੰ ਜਿਹੜੀ ਆ ਜ਼ਮਾਨਤ ਦਿੱਤੀ ਜਾਵੇ। ਫਿਲਹਾਲ ਉਹ ਜੀ ਜੇਲ੍ਹ 'ਚ ਹੀ ਰਹਿਣਗੇ। ਇੱਕ ਛੋਟਾ ਜਿਹਾ ਝਗੜਾ ਕਿੰਨਾ ਵੱਡਾ ਰੂਪ ਲੈ ਲੈਂਦਾ, ਔਰ ਸਿਆਸੀ ਝਗੜਾ ਖਾਸ ਕਰਕੇ। ਔਰ ਵੈਸੇ ਤੇ ਵੇਖਿਆ ਜਾਵੇ ਤੇ ਕਿਸੇ ਨੂੰ ਕੁੱਟਮਾਰ ਕਰਨ ਦੀਆਂ ਇਹੋ ਜਿਹੀਆਂ ਧਾਰਾਵਾਂ ਤੇ ਨਹੀਂ ਹੁੰਦੀਆਂ, ਪਰ ਕਿਉਂਕਿ ਸਵਾਤੀ ਮਾਲੀਵਾਲ ਜਿਹੜੇ ਆ ਉਹ ਵੀ ਇੱਕ ਵੱਡੇ ਲੀਡਰ ਆ, ਤੇ ਹੁਣ ਵੇਖੋ ਕੋਰਟ ਜਿਹੜੀ ਆ ਉਹ ਕਦੋਂ ਤੱਕ ਉਹਨਾਂ ਨੂੰ ਅਜੇ ਜ਼ਮਾਨਤ ਜਿਹੜੀ ਆ ਉਹ ਨਹੀਂ ਦਿੰਦੀ, ਰਾਹਤ ਨਹੀਂ ਦਿੰਦੀ।
ਜੀ, ਸੋ ਬਿਲਕੁਲ ਗਿੱਲ ਸਾਹਿਬ, ਬਹੁਤ ਧੰਨਵਾਦ ਅੱਜ ਦੀਆਂ ਖਬਰਾਂ ਦੇ ਉੱਤੇ ਜਿਹੜਾ ਆ ਉਹ ਵਿਸਥਾਰ ਕਰਨ ਵਾਸਤੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆ ਉਹ ਜ਼ਰੂਰ ਕਰ ਲੈਣਾ ਤੇ ਨਾਲ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ। ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜਿਹੜਾ ਤੁਸੀਂ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ, ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ, ਧੰਨਵਾਦ।